4.5 ਕਿੱਲੇ ਜ਼ਮੀਨ ਦੇ ਨੇ ਔਰ ਇੰਨੀ ਕੁ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਇਹ ਖੇਤੀ ਕਰਕੇ, ਸਬਜ਼ੀਆਂ ਉਗਾ ਕੇ, ਸੀਜ਼ਨਲ ਵੈਜੀਟੇਬਲਸ ਜਿਹੜੀਆਂ ਨੇ ਉਹ ਉਗਾ ਕੇ ਬਹੁਤ ਚੰਗੀ ਕਮਾਈ ਜਿਹੜੀ ਹੈਗੀ ਹੈ ਉਹ ਕਰ ਰਹੇ ਨੇ। ਤੁਸੀਂ
ਕਹਿੰਦੇ ਤੂੰ ਜੈਵਿਕ ਖੇਤੀ ਕਰ ਲੈ। ਮੈਂ ਕਿਹਾ ਉਹ ਕੀ ਚੀਜ਼ ਹੁੰਦੀ, ਆਪਾਂ ਨੂੰ ਪਤਾ ਹੀ ਨਹੀਂ ਸੀਗਾ।
ਅੱਛਾ ਜੀ।
ਤੇ ਉਹ ਕਹਿੰਦੇ ਵੀ ਬਿਨਾਂ ਕੈਮੀਕਲ ਤੋਂ ਖੇਤੀ ਕਰਨੀ ਹੈਗੀ। ਉਹਨਾਂ ਦੇ ਵਿੱਚੋਂ ਅਸੀਂ 400-500 ਬੰਦਾ ਸੀਗੇ ਲਗਭਗ, ਜਿਹੜਾ ਮਤਲਬ ਅੰਬੂਜਾ ਵਾਲਿਆਂ ਨੇ ਚੁਣਿਆ ਸੀ, ਤੇ ਜਿਨ੍ਹਾਂ ਦੇ ਵਿੱਚੋਂ ਮੰਨ ਕੇ ਚੱਲੋ ਵੀ 3-4 ਬੰਦੇ ਰਹਿ ਗਏ।
ਜੀ ਜੀ ਜੀ। ਆਪਣੀ ਮਤਲਬ ਇੱਕ ਕਿੱਲਾ ਜ਼ਮੀਨ ਹੈ ਸਿਰਫ?
ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਆਪਦੀ ਕਿੱਲਾ ਹੈਗੀ, 3.5 ਕਿੱਲੇ ਠੇਕੇ ਤੇ, 4.5 ਕਿੱਲਿਆਂ ਦੇ ਵਿੱਚ ਸਬਜ਼ੀ ਟੋਟਲ। ਤੋਂ ਪਹਿਲਾਂ ਤਾਂ ਮੈਂ ਨਰਮਾ ਬੀਜਦਾ ਹੁੰਦਾ ਸੀਗਾ ਜੀ, ਉਸ ਤੋਂ ਇੱਕ ਸਾਲ ਝੋਨਾ ਲਾਇਆ, ਇਹ ਪਾਣੀ ਪੂਣੀ ਦਾ ਬਾਹਲਾ ਖਾਂਦਾ ਹੈਗਾ, ਮੁੜ ਕੇ ਮੈਂ ਛੱਡਤਾ, ਸਬਜ਼ੀ ਵਾਲੇ ਪਾਸੇ ਆ ਗਿਆ।
ਅੱਛਾ ਜੀ।
ਚੁਕੰਦਰ ਲੱਗੇ ਹੋਏ ਆ, ਸਲਗਮ ਹੈ, ਮੇਥੇ, ਮੇਥੀ, ਸੂੰਗਰੇ, ਮੂਲੀਆਂ, ਸਾਗ, ਪਾਲਕ, ਗੋਭੀ, ਬਰੋਕਲੀ, ਬੰਦ ਗੋਭੀ ਤੇ ਮਟਰ, ਕਰੇਲੇ, ਚੌਲੇ, ਮਤਲਬ ਮੌਸਮ ਦੀਆਂ ਸਾਰੀਆਂ ਸਬਜ਼ੀਆਂ ਲੱਗਦੀਆਂ ਜੀ।
ਠੀਕ ਹੈ ਜੀ। ਹੂੰ ਹੂੰ ਹੂੰ
ਰੋਟੀ ਸੌਖੀ ਖਾਈ ਜਾਂਦੇ ਹਾਂ, ਚਾਰ ਬੰਦਿਆਂ ਨੂੰ ਲੇਬਰ ਵਾਲਿਆਂ ਨੂੰ ਦਿੱਤਾ ਗਾ, ਆਪਦਾ ਵਧੀਆ ਟਾਈਮ ਪਾਸ ਕਰੀ ਜਾਂਦੇ ਹਾਂ। ਕਿੱਤੇ ਲੱਗੇ ਆਂਗੇ, ਲੋਕ ਅਸੀਸਾਂ ਦਿੰਦੇ ਆ ਬਠਿੰਡੇ ਵਾਲੇ ਵੀ ਧੰਨਵਾਦ ਹੀ ਕਰਦੇ ਆ ਮੇਰਾ ਤਾਂ ਵੀ ਤੂੰ ਇਹ ਕੰਮ ਕਰਦਾ।
ਹੂੰ।
ਆਹ ਸੁਰੰਗੀ ਕੀੜਾ ਪਿਆ ਹੋਇਆ ਇਹਦੇ ਉੱਤੇ, ਤੇ ਜੇ ਦੂਜਿਆਂ ਦੇ ਖੇਤ ਜਾ ਕੇ ਵੇਖੋਗੇ ਤੁਹਾਨੂੰ ਸਾਫ਼ ਪੱਤੇ ਦਿਸਣਗੇ।
ਹਾਂਜੀ। ਹਾਂ, ਹਰੇ ਹਰੇ ਜਮਾਂ ਹੀ, ਕਿਉਂਕਿ ਉਹ ਸਪਰੇਹਾਂ ਪਾ ਕੇ ਸੈੱਟ ਕਰੇ ਹੁੰਦੇ ਨੇ।
ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab news, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਬਠਿੰਡਾ ਦੇ ਕਿਸਾਨ ਗੁਰਦੀਪ ਸਿੰਘ ਜੀ ਦੇ ਖੇਤਾਂ ਦੇ ਵਿੱਚ ਲੈ ਕੇ ਆਏ ਹਾਂ ਔਰ ਇੱਥੇ ਲੈ ਕੇ ਆਉਣ ਦਾ ਜਿਹੜਾ ਮਕਸਦ ਹੈ, ਤੁਹਾਨੂੰ ਦੱਸਣਾ ਹੈ ਕਿ ਇਹ ਜੋ ਕਿਸਾਨ ਨੇ ਗੁਰਦੀਪ ਸਿੰਘ, ਇਹ ਪਿਛਲੇ 15 ਸਾਲਾਂ ਤੋਂ ਲਗਭਗ ਜੈਵਿਕ ਖੇਤੀ ਜਿਹੜੀ ਹੈਗੀ ਹੈ ਉਹ ਕਰ ਰਹੇ ਨੇ। ਨੈਚੁਰਲ ਕੁਦਰਤੀ ਖੇਤੀ ਦੇ ਨਾਲ ਜਿਹੜਾ ਹੈਗਾ ਸਬਜ਼ੀ ਉਤਪਾਦਨ ਦਾ ਕੰਮ ਕਰਦੇ ਨੇ, ਸਬਜ਼ੀਆਂ ਉਗਾਉਂਦੇ ਨੇ ਔਰ ਇਹਨਾਂ ਦੇ ਕੋਲੇ ਲਗਭਗ 4.5 ਕਿੱਲੇ ਜ਼ਮੀਨ ਦੇ ਨੇ ਔਰ ਇੰਨੀ ਕੁ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਇਹ ਖੇਤੀ ਕਰਕੇ, ਸਬਜ਼ੀਆਂ ਉਗਾ ਕੇ, ਸੀਜ਼ਨਲ ਵੈਜੀਟੇਬਲਸ ਜਿਹੜੀਆਂ ਨੇ ਉਹ ਉਗਾ ਕੇ ਬਹੁਤ ਚੰਗੀ ਕਮਾਈ ਜਿਹੜੀ ਹੈਗੀ ਹੈ ਉਹ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰਦੀਪ ਸਿੰਘ ਜੀ ਆਪਣੇ ਖੇਤ ਦੇ ਵਿੱਚ ਇਸ ਵੇਲੇ ਕੰਮ ਵੀ ਕਰ ਰਹੇ ਨੇ ਔਰ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਜੈਵਿਕ ਖੇਤੀ ਵੱਲ ਆਉਣ ਦਾ ਜਿਹੜਾ ਸਬੱਬ ਹੈ ਉਹ ਕਿਸ ਤਰ੍ਹਾਂ ਹੋਇਆ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਮੁਨਾਫੇ ਦੇ ਲਈ ਰੇਹਾਂ ਸਪਰੇਹਾਂ ਦੇ ਨਾਲ ਜਿਹੜੀ ਹੈ ਸਬਜ਼ੀ ਉਗਾਉਂਦੇ ਨੇ, ਪਰ ਕੀ ਇਸ ਖੇਤੀ ਦੇ ਵਿੱਚ ਮੁਨਾਫਾ ਹੈ, ਕੀ ਇਸ ਖੇਤੀ ਦੇ ਵਿੱਚ ਫਾਇਦਾ ਹੈ? ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਔਰਗੈਨਿਕ ਜਿਹੜੀਆਂ ਸਬਜ਼ੀਆਂ ਨੇ ਜਾਂ ਔਰਗੈਨਿਕ ਖਾਦ ਪਦਾਰਥ ਨੇ ਉਹਨਾਂ ਦਾ ਬਹੁਤ ਚਲਨ ਹੈ, ਪਰ ਉਹ ਬਹੁਤ ਜ਼ਿਆਦਾ ਮਹਿੰਗੀਆਂ ਵਿਕਦੀਆਂ ਨੇ। ਵੱਡੇ ਵੱਡੇ ਸ਼ੋਰੂਮਸ ਦੇ ਵਿੱਚ ਜਾਂ ਫਿਰ ਕਾਰਪੋਰੇਟ ਸੈਕਟਰਸ ਦੇ ਵਿੱਚ ਤੁਸੀਂ ਜਾਂਦੇ ਹੋ ਤਾਂ ਉੱਥੇ ਤੁਹਾਨੂੰ ਔਰਗੈਨਿਕ ਦਾਲਾਂ ਦੇ ਨਾਮ 'ਤੇ ਜਾਂ ਫਿਰ ਔਰਗੈਨਿਕ ਸਬਜ਼ੀ ਦੇ ਨਾਂ 'ਤੇ ਤੁਹਾਡੇ ਤੋਂ ਮਿਨੀਮਮ ਜਿਹੜਾ ਹੈਗਾ ਜਿਸ ਜਿਸ ਚੀਜ਼ ਦਾ ਰੇਟ ਮਾਰਕੀਟ ਦੇ ਵਿੱਚ 60 ਰੁਪਏ ਕਿਲੋ ਹੈ ਤਾਂ ਉਹ ਤੁਹਾਨੂੰ ਡਬਲ ਰੇਟ ਦੇ ਵਿੱਚ ਉੱਥੇ ਦੁੱਗਣੇ ਰੇਟ 'ਤੇ ਮਿਲਦੀ ਹੈ। ਗੱਲਬਾਤ ਕਰਦੇ ਹਾਂ, ਸਬਜ਼ੀਆਂ ਉਗਾਉਂਦੇ ਨੇ ਔਰ ਹਫਤੇ ਦੇ ਵਿੱਚ 2 ਦਿਨ ਸ਼ਹਿਰ ਜਾ ਕੇ ਗੁਰਦੀਪ ਸਿੰਘ ਜੀ ਜਿਹੜੀ ਸਬਜ਼ੀਆਂ ਉਹ ਵੇਚਦੇ ਆ ਔਰ ਇਹਨਾਂ ਦੇ ਸਟਾਲ ਦੇ ਉੱਪਰ, ਇਹਨਾਂ ਦੇ ਜਿੱਥੇ ਵੈਨ ਦੇ ਰਾਹੀਂ ਇਹ ਸਬਜ਼ੀਆਂ ਪਿੰਡ ਤੋਂ ਸ਼ਹਿਰ ਲੈ ਕੇ ਜਾਂਦੇ ਆ, ਉੱਥੇ ਜਿਹੜੇ ਇਹਨਾਂ ਦੇ ਕਸਟਮਰਸ ਹੈ ਉਹਨਾਂ ਦੀ ਭੀੜ ਉਮੜ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Punjab news ਤੇ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਜੀ।
ਜੀ ਜੀ। ਗੁਰਦੀਪ ਸਿੰਘ ਜੀ, ਤੁਸੀਂ ਕਿੰਨੇ ਸਾਲਾਂ ਤੋਂ ਇਸ ਖੇਤੀ ਦਾ ਜਿਹੜਾ ਹੈਗਾ ਉਤਪਾਦਨ ਕਰ ਰਹੇ ਹੋ, ਜੋ ਜੈਵਿਕ ਖੇਤੀ ਹੈ, ਇੱਥੇ ਇਸ ਵੱਲ ਆਉਣ ਦਾ ਤੁਹਾਡਾ ਕਿਵੇਂ ਸਬੱਬ ਹੋਇਆ?
ਨਹੀਂ ਜੀ, ਦੇਖੋ, ਅੱਜ ਤੋਂ 21-22 ਸਾਲ ਪਹਿਲਾਂ ਸਾਡੇ ਪਿੰਡ ਡਾਕਟਰਾਂ ਦੀ ਟੀਮ ਆਈ ਹੋਈ ਸੀਗੀ, ਕਿਉਂਕਿ ਉਹਨਾਂ ਨੇ ਉਦੋਂ ਉਸ ਟਾਈਮ 'ਤੇ ਫਰੀ ਮਤਲਬ ਕਿੱਟਾਂ ਦੇ ਕੇ ਅਤੇ ਉਹਨਾਂ ਨੇ ਸਬਜ਼ੀਆਂ ਲਵਾਈਆਂ ਸੀ।
ਅੱਛਾ। ਹੂੰ
ਉਸ ਟਾਈਮ ਮੇਰੇ ਕੋਲ ਕਨਾਲ ਕੁ ਥਾਂ ਤਿਆਰ ਪਿਆ ਸੀਗਾ। ਮੈਂ ਪਿੰਡ ਗਿਆ, ਪਿੰਡ ਜਾ ਕੇ ਮੈਂ ਡਾਕਟਰ ਨੂੰ ਦੱਸਿਆ, ਮੈਂ ਵੀ ਮੈਂ ਸਬਜ਼ੀਆਂ ਲਾਉਣਾ ਚਾਹੁੰਦਾ ਗਾ।
ਹੂੰ ਹੂੰ।
ਉਹਨੇ ਮੈਨੂੰ ਪੈਲੀ ਪੁੱਛਿਆ ਪਹਿਲਾਂ ਵੀ ਪੈਲੀ ਕਿੰਨੀ ਆ? ਮੈਂ ਕਿਹਾ ਮੇਰੇ ਕੋਲ 1.5 ਕਿੱਲਾ ਪੈਲੀ ਆ ਜੀ ਆਪਦੀ।
ਜੀ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਇੱਧਰ ਸਬੱਬ ਬਣ ਗਿਆ ਜੀ। ਫਿਰ ਅੰਬੂਜਾ ਸੀਮੈਂਟ ਵਾਲੇ ਆ ਗਏ।
ਅੱਛਾ ਜੀ।
ਉਹ ਕਹਿੰਦੇ ਤੂੰ ਜੈਵਿਕ ਖੇਤੀ ਕਰ ਲੈ। ਮੈਂ ਕਿਹਾ ਉਹ ਕੀ ਚੀਜ਼ ਹੁੰਦੀ, ਆਪਾਂ ਨੂੰ ਪਤਾ ਹੀ ਨਹੀਂ ਸੀਗਾ।
ਅੱਛਾ ਜੀ।
ਅਤੇ ਉਹ ਕਹਿੰਦੇ ਵੀ ਬਿਨਾਂ ਕੈਮੀਕਲ ਤੋਂ ਖੇਤੀ ਕਰਨੀ ਹੈਗੀ।
ਹੂੰ।
ਉਹਨਾਂ ਦੇ ਵਿੱਚੋਂ ਅਸੀਂ 400-500 ਬੰਦਾ ਸੀਗੇ ਲਗਭਗ, ਜਿਹੜਾ ਮਤਲਬ ਅੰਬੂਜਾ ਵਾਲਿਆਂ ਨੇ ਚੁਣਿਆ ਸੀ, ਅਤੇ ਜਿਨ੍ਹਾਂ ਦੇ ਵਿੱਚੋਂ ਮੰਨ ਕੇ ਚੱਲੋ ਵੀ 3-4 ਬੰਦੇ ਰਹਿ ਗਏ।
ਜੀ ਜੀ। ਜੀ। ਹੂੰ
ਅਤੇ ਜੈਵਿਕ ਵੱਲ ਆਏ ਆ, ਅੰਬੂਜਾ ਦੀ ਸਪੋਰਟ ਨਾਲ ਆਏ ਆ।
ਹੂੰ।
ਆਪਣੇ ਆਪ ਕੋਈ ਨਹੀਂ ਆ ਸਕਦਾ। ਜੇ ਜਿਹਦੇ ਬੰਦੇ ਕੋਲੇ 7-8 ਕਿੱਲੇ ਹੈਗੇ, ਉਹ ਆਪਦੇ ਖਾਣ ਨੂੰ ਸਬਜ਼ੀ ਕਰ ਸਕਦਾ, ਕਿਉਂਕਿ ਉਹਦੇ ਕੋਲੇ ਪੁੱਛ ਤਾਂ ਹੈਗੀ ਹੈ।
ਜੀ। ਹੂੰ
7-8 ਕਿੱਲਿਆਂ ਦਾ ਡੰਗ ਲੈਂਦਾ। ਛੋਟਾ ਕਿਸਾਨ ਆ ਜਿਹੜਾ, ਜੇ ਉਹਦੀ ਕੋਈ ਮਦਦ ਕਰੂ ਮਹਿਕਮਾ ਜਾਂ ਡਿਪਾਰਟਮੈਂਟ ਕੋਈ ਵੀ, ਫੇਰ ਕਿਸਾਨ ਉਹ ਜੈਵਿਕ ਵਾਲੇ ਪਾਸੇ ਆ ਸਕਦਾ ਜੀ।
ਹੂੰ। ਬਿਲਕੁਲ ਜੀ।
ਮੈਂ 2007 'ਚ ਮੈਂ ਜੈਵਿਕ 'ਤੇ ਆ ਗਿਆ ਸੀਗਾ ਜੀ।
ਜੀ, ਤੁਹਾਡੇ ਕੋਲੇ ਗੁਰਦੀਪ ਸਿੰਘ ਜੀ ਹੁਣ ਕੁੱਲ ਜਿਹੜੀ ਜ਼ਮੀਨ ਹੈ ਉਹ ਕਿੰਨੀ ਜ਼ਮੀਨ ਹੈ? ਕਿੰਨੀ ਜ਼ਮੀਨ ਦੇ ਵਿੱਚ ਤੁਸੀਂ ਇਹ ਜੈਵਿਕ ਖੇਤੀ ਕਰ ਰਹੇ ਹੋ?
ਕਿੱਲਾ ਕੁ ਤਾਂ ਮੇਰੀ ਆਪਦੀ ਹੈ ਜੀ, ਅਤੇ ਬਾਕੀ ਗੁਰਜੀਵਨ ਸਿੰਘ ਹੈ ਸੈਕਟਰੀ ਬਲਾੜ ਮਹਿਮੇ ਤੋਂ, ਉਹਦੇ ਕੋਲੇ ਉਹਦੀ ਪੈਲੀ ਮੇਰੇ ਕੋਲੇ ਹੁੰਦੀ ਹੈਗੀ।
ਹੂੰ।
ਉਹ ਮੈਥੋਂ ਵੀ ਪਹਿਲਾਂ ਔਰਗੈਨਿਕ ਕਣਕ ਬੀਜਦਾ ਹੁੰਦਾ ਸੀਗਾ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਉਹਦੇ ਨਾਲ ਰਾਬਤਾ ਕਾਇਮ ਕੀਤਾ, ਕਹਿੰਦਾ ਲਾ ਲਿਆ ਕਰ ਸਬਜ਼ੀ, ਕਹਿੰਦਾ ਤੂੰ ਤਾਂ ਔਰਗੈਨਿਕ ਹੀ ਕਰਨੀ ਹੈ। ਮੈਂ ਕਿਹਾ ਹਾਂਜੀ। ਅਤੇ ਉਹ ਆਹ ਜਿਹੜਾ ਵਾਹਣ 'ਚ ਖੜ੍ਹੇ ਆ, ਗੁਰਜੀਵਨ ਸਿੰਘ ਦਾ ਵਾਹਣ ਹੈ, ਇਹ ਮੇਰੇ ਕੋਲ ਠੇਕੇ 'ਤੇ ਹੁੰਦਾ ਜੀ। ਅੱਛਾ,
ਅੱਛਾ, ਤੁਹਾਡੇ ਆਪਣੀ ਮਤਲਬ ਇੱਕ ਕਿੱਲਾ ਜ਼ਮੀਨ ਹੈ ਸਿਰਫ?
ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਆਪਦੀ ਕਿੱਲਾ ਹੈਗੀ, 3.5 ਕਿੱਲੇ ਠੇਕੇ 'ਤੇ, 4.5 ਕਿੱਲਿਆਂ ਦੇ ਵਿੱਚ ਸਬਜ਼ੀ ਹੈ ਟੋਟਲ।
ਅੱਛਾ। ਠੀਕ ਹੈ ਜੀ। ਜਿਹੜਾ ਕਿਸਾਨ ਹੈ ਉਹ ਕਹਿੰਦਾ ਵੀ ਸਾਨੂੰ ਜਿਹੜੀ ਹੈ ਬਹੁਤ ਫਸਲਾਂ 'ਚੋਂ ਵੀ ਮਾਰ ਪੈ ਰਹੀ ਹੈ, ਓਨਾ ਮੁਨਾਫਾ ਨਹੀਂ ਹੋ ਰਿਹਾ, ਕਿਉਂਕਿ ਜਿਹੜੀਆਂ ਰੇਹਾਂ ਸਪਰੇਹਾਂ ਉਹੀ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਹੈ ਨਾ, ਖਾਦਾਂ ਵਗੈਰਾ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ ਨੇ। ਤਾਂ ਤੁਸੀਂ ਜਿਹੜੀ ਖੇਤੀ ਕਰ ਰਹੇ ਹੋ, ਫਿਰ ਤੁਹਾਡਾ ਜਿਹੜਾ ਖਰਚਾ ਹੈਗਾ ਇਹਨਾਂ ਨੂੰ ਬੀਜਣ ਦਾ, ਤਾਂ ਉਹ ਕਿੰਨਾ ਕੁ ਆ ਜਾਂਦਾ ਫਿਰ?
ਲਗਭਗ ਜੀ ਇਹ ਤਾਂ ਮੈਂ ਕਿਤੇ ਜੋੜ ਨਹੀਂ ਲਾਇਆ, ਹੁਣ ਕਿਸੇ ਚੀਜ਼ ਦਾ ਬੀਜ ਲਿਆਂਦਾ, ਕਿਤੇ ਕਿਸੇ ਚੀਜ਼ ਦਾ ਬੀਜ ਲਿਆਂਦਾ, ਵੀ ਆਪਾਂ ਕਿਹੜਾ ਇਕੱਠਾ ਕਿੱਲਾ ਲਾਉਣੇ ਹੈਗੇ, ਮੈਂ ਕਨਾਲ ਕਨਾਲ ਥਾਂ ਲਾਉਣਾ ਹੁੰਦਾ ਗਾ।
ਹੂੰ।
ਉਹ ਕਿਤੇ ਮੈਂ ਜੋੜਿਆ ਹੀ ਨਹੀਂ ਵੀ ਕਿੰਨਾ ਕੁ ਬੀਜ ਦਾ ਖਰਚਾ ਆਉਂਦਾ ਹੈਗਾ, ਵੀ ਕੀ ਨਹੀਂ ਕੀ ਹੈਗਾ, ਅਤੇ ਆਪਾਂ ਇਹ ਜੋੜ ਲੱਗਦਾ ਵੀ ਨਹੀਂ ਗਾ ਜੀ।
ਠੀਕ ਹੈ ਜੀ। ਹੂੰ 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 ਹੂੰ। ਠੀਕ ਹੈ ਜੀ।
ਹਾਂਜੀ।
ਪਰ ਮਤਲਬ ਤੁਹਾਨੂੰ ਨੁਕਸਾਨ ਤਾਂ ਨਹੀਂ ਹੁੰਦਾ? ਜਿੰਨੀ ਤੁਸੀਂ ਮਿਹਨਤ ਕਰਦੇ ਹੋ ਉਹਦਾ ਤੁਹਾਨੂੰ ਫਾਇਦਾ ਤਾਂ ਪ੍ਰਾਪਤ ਹੁੰਦਾ ਹੀ ਹੈ ਨਾ?
ਨਹੀਂ ਦੇਖੋ ਜੀ, ਚਾਰ ਬੰਦੇ ਲੇਬਰ ਵਾਲੇ ਫਿਰਦੇ ਹੈਗੇ, ਤੁਸੀਂ ਆਪ ਹੀ ਨਿਗਾਹ ਮਾਰ ਲਓ ਵੀ ਹੁਣ ਇੱਕ ਕਿੱਲੇ ਵਾਲੇ ਦੇ ਚਾਰ ਬੰਦੇ ਮਤਲਬ ਮੁਲਾਜ਼ਮ ਹੈਗੇ ਜੀ, ਰੱਖ ਲਓ ਤੁਸੀਂ।
ਹਾਂ, ਬਿਲਕੁਲ।
ਹੁਣ ਮੈਂ ਜੇ ਉਹਨਾਂ ਨੂੰ ਲੇਬਰ ਵਾਲੇ ਕਹਿਣਾ, ਵਿਚਾਰੇ ਗੁੱਸਾ ਕਰਦੇ ਆ, ਕਹਿੰਦਾ ਸਾਨੂੰ ਲੇਬਰ ਵਾਲੇ ਕਹਿ ਦਿੰਦਾ, ਮੈਂ ਮੁਲਾਜ਼ਮ ਹੀ ਕਹਿਣਾ ਇਹਨਾਂ ਨੂੰ।
ਹਾਂ ਹਾਂ, ਨਹੀਂ ਠੀਕ ਹੈ ਕਿ ਖੇਤ ਮਜ਼ਦੂਰ।
ਹਾਂਜੀ ਹਾਂਜੀ।
ਜੀ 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 ਜੀ।
ਕਿਤੇ 6 ਵੀ ਹੋ ਜਾਂਦੇ ਆ।
ਹੂੰ ਹੂੰ ਹੂੰ, ਠੀਕ ਹੈ। ਅੱਛਾ, ਜਿਹੜੀਆਂ ਸਬਜ਼ੀਆਂ ਨੇ ਜੀ, ਸਬਜ਼ੀਆਂ ਕਿਹੜੀਆਂ ਕਿਹੜੀਆਂ ਆਪਣੇ ਕੋਲੇ ਹੁੰਦੀਆਂ ਨੇ?
ਮੌਸਮ ਦੀ ਟੋਟਲ ਸਬਜ਼ੀ ਹੁੰਦੀ ਹੈ ਜੀ, ਜਿਹੜੀ ਮੌਸਮ ਦੇ ਵਿੱਚ ਆਉਣੀ ਹੈਗੀ, ਅਤੇ 10-20 ਦਿਨ ਲੇਟ ਜ਼ਰੂਰ ਹੋ ਜਾਂਦੀ ਆ ਦੂਜੀਆਂ ਸਬਜ਼ੀਆਂ ਨਾਲੋਂ।
ਗਰਮੀ ਸਰਦੀ ਸੀਜ਼ਨਲ। ਹੂੰ
ਜਾਂ ਮੰਨ ਕੇ ਚੱਲੋ ਦੂਜਿਆਂ ਨੇ ਜਿਹੜੇ ਕੈਮੀਕਲ ਪਾਉਂਦੇ ਆ ਵਿਚਾਰੇ, ਅਤੇ ਅਸੀਂ ਇਕੱਠਿਆਂ ਨੇ ਲਾਈ ਹੈ, ਮੇਰੀ ਸਬਜ਼ੀ 20 ਦਿਨ ਮਗਰੋਂ ਆਊਗੀ, ਉਹਨਾਂ ਦੀ 20 ਦਿਨ ਪਹਿਲਾਂ ਚੱਲ ਪਊਗੀ।
ਹੂੰ
ਹੁਣ ਜੇ ਸਬਜ਼ੀਆਂ ਦੀ ਗੱਲ ਕਰੀਏ, ਚੁਕੰਦਰ ਲੱਗੇ ਹੋਏ ਆ, ਸ਼ਲਗਮ ਹੈ, ਮੇਥੇ, ਮੇਥੀ, ਸੂੰਗਰੇ, ਮੂਲੀਆਂ, ਸਾਗ, ਪਾਲਕ, ਗੋਭੀ, ਬਰੋਕਲੀ, ਬੰਦ ਗੋਭੀ ਅਤੇ ਮਟਰ, ਕਰੇਲੇ, ਚੌਲੇ, ਮਤਲਬ ਮੌਸਮ ਦੀਆਂ ਸਾਰੀਆਂ ਸਬਜ਼ੀਆਂ ਲੱਗਦੀਆਂ ਜੀ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਤੇ ਕਦੇ ਗੁਰਦੀਪ ਸਿੰਘ ਜੀ ਤੁਹਾਨੂੰ ਐ ਭੈ ਰਹਿੰਦਾ ਵੀ ਮੈਂ ਬਿਲਕੁਲ ਹੀ ਜੈਵਿਕ ਤਰੀਕੇ ਦੇ ਨਾਲ ਜਿਹੜਾ ਹੈਗਾ ਖੇਤੀ ਕਰ ਰਿਹਾ, ਵੀ ਕਦੇ ਮੇਰੀ ਜਿਹੜੀ ਫਸਲ ਹੈ ਉਹ ਖਰਾਬ ਨਾ ਹੋ ਜੇ ਜਾਂ ਉਸ ਚੀਜ਼ ਦੀ ਉਹ ਆਊਟਪੁੱਟ ਨਾ ਆਵੇ ਜਿਸ ਆਪਾਂ ਆਊਟਪੁੱਟ ਦੇ ਨਾਲ ਸੋਚ ਕੇ ਬਿਜਾਈ ਕਰਦੇ ਹਾਂ, ਕਿਉਂਕਿ ਤੁਸੀਂ ਕੋਈ ਕੈਮੀਕਲ ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਨਹੀਂ ਯੂਜ਼ ਕਰਦੇ ਇਹਦੇ ਤੇ, ਤਾਂ ਕਦੋਂ ਵੀ ਜਿਹੜਾ ਹੈਗਾ ਮੱਖੀ ਮੱਛਰ ਦਾ ਅਟੈਕ ਜਿਹੜਾ ਉਹ ਹੋ ਜਾਂਦਾ ਹੈਗਾ ਫਸਲ ਦੇ ਉੱਪਰ, ਤਾਂ ਇਸ ਤਰ੍ਹਾਂ ਦਾ ਕਦੇ ਕੋਈ ਇਨਸੀਡੈਂਟ ਹੋਇਆ ਤੁਹਾਡੇ ਨਾਲ?
ਨਹੀਂ ਜੀ, ਮੇਰੇ ਨਾਲ ਨਹੀਂ ਹੋਇਆਗਾ। ਮੈਂ ਕਿਉਂਕਿ ਮੇਰੇ ਜਿੰਨੇ ਗਾਹਕ ਆਗੇ ਟੋਟਲ ਮੇਰੇ ਖੇਤ ਆ ਕੇ ਗਏ ਵੇ, ਕੀ ਆਖਣਾ ਕੋਈ ਟਾਵਾਂ ਬੰਦਾ ਨਾ ਆਇਆ ਹੋਵੇ, ਸਾਰੇ ਦੇਖ ਕੇ ਜਾਂਦੇ ਆ।
ਅੱਛਾ ਜੀ।
ਬਾਕੀ ਸਬਜ਼ੀ ਖਾਂਦੇ ਆ, ਸਬਜ਼ੀ ਦੱਸਦੀ ਹੈਗੀ ਵੀ ਔਰਗੈਨਿਕ ਕਿ ਦੂਜੀ ਹੈਗੀ।
ਹੂੰ, ਟੇਸਟ ਵੀ ਵੱਖਰਾ ਹੈ ਦੂਜੀ।
ਵੱਖਰਾ ਜੀ, ਵੱਖਰਾ ਵੱਖਰਾ ਟੈਸਟ ਹੈਗਾ।
ਹੂੰ ਹੂੰ ਹੂੰ
ਕੋਈ ਸਾਗ ਨਾਲ ਤੇਜ਼ਾਬ ਨਹੀਂ ਬਣਦਾ ਕਿਸੇ ਦੇ, ਕੋਈ ਲੈਣ ਨਹੀਂ ਦੇਣ ਨਹੀਂ ਗਾ।
ਹੂੰ। ਅੱਛਾ ਜੀ, ਕਿਆ ਬਾਤ ਹੈ।
ਹਾਂਜੀ।
ਨਹੀਂ ਤਾਂ ਕਹਿੰਦੇ ਸਾਗ 'ਚ ਤਾਂ ਬੈਈ ਬਹੁਤ ਹੁੰਦੀ ਹੈ, ਤਾਂ ਉਹਦੇ ਨਾਲ ਤੇਜ਼ਾਬ ਵਗੈਰਾ ਦੀ ਸਮੱਸਿਆ ਆਮ ਤੌਰ ਤੇ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈਗਾ ਹੀ ਹੈ ਜੀ।
ਜੀ, ਅੱਛਾ। ਹੁਣ ਜਿਵੇਂ ਤੁਹਾਡੀ ਆਹ ਅਸੀਂ ਦੇਖ ਰਹੇ ਹਾਂ ਤੁਸੀਂ ਸ਼ਲਗਮ ਬੀਜੇ ਹੋਏ ਆ ਹਨਾ, ਤਾਂ ਇਹਦੀ ਪੱਤਿਆਂ ਦੀ ਦਿੱਖ ਤੋਂ ਹੀ ਪਤਾ ਲੱਗਦਾ ਹੈ ਕਿ ਕਿਉਂਕਿ ਇਹਦੇ ਪੱਤੇ ਜਿਹੜੇ ਨੈਚੁਰਲ ਕਲਰ ਹੀ ਹੈ, ਨਹੀਂ ਤਾਂ ਜਿਹੜੇ
ਹਾਂਜੀ। ਆਹ ਦੇਖੋ, ਇਹਦੇ ਤੇ ਜਿਹੜੀ ਆਹ ਚੀਜ਼ ਹੈਗੀ,
ਹੂੰ।
ਆਹ ਸੁਰੰਗੀ ਕੀੜਾ ਪਿਆ ਹੋਇਆ ਇਹਦੇ ਤੇ।
ਹਾਂਜੀ।
ਤੇ ਜੇ ਦੂਜਿਆਂ ਦੇ ਖੇਤ 'ਚ ਜਾ ਕੇ ਵੇਖੋਗੇ, ਤੁਹਾਨੂੰ ਸਾਫ਼ ਪੱਤੇ ਦਿਸਣਗੇ।
ਹਾਂ, ਹਰੇ ਹਰੇ ਜਮਾਂ ਹੀ, ਕਿਉਂਕਿ ਉਹ ਸਪਰੇਹਾਂ ਪਾ ਕੇ ਸੈੱਟ ਕਰੇ ਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਜੀ ਜੀ। ਤੇ ਜੇ ਆਪਾਂ ਤੁਹਾਡੀ ਇਨਕਮ ਦੀ ਗੱਲ ਕਰੀਏ ਗੁਰਦੀਪ ਸਿੰਘ ਜੀ, ਇਨਕਮ ਫਿਰ ਜਿੰਨੀ ਮਿਹਨਤ ਤੁਸੀਂ ਕਰ ਰਹੇ ਹੋ ਉਸ ਹਿਸਾਬ ਨਾਲ ਇਨਕਮ ਠੀਕ ਹੋ ਜਾਂਦੀ ਹੈ ਤੁਹਾਨੂੰ?
ਨਹੀਂ ਜੀ, ਆਪਾਂ ਰੋਟੀ ਸੌਖੀ ਖਾਈ ਜਾਂਦੇ ਹਾਂ, ਚਾਰ ਬੰਦਿਆਂ ਨੂੰ ਲੇਬਰ ਵਾਲਿਆਂ ਨੂੰ ਦਿੱਤਾ ਗਾ, ਆਪਦਾ ਵਧੀਆ ਟਾਈਮ ਪਾਸ ਕਰੀ ਜਾਂਦੇ ਹਾਂ। ਕਿੱਤੇ ਲੱਗੇ ਆਂਗੇ, ਲੋਕ ਅਸੀਸਾਂ ਦਿੰਦੇ ਆ ਬਠਿੰਡੇ ਵਾਲੇ, ਵੀ ਧੰਨਵਾਦ ਹੀ ਕਰਦੇ ਆ ਮੇਰਾ ਤਾਂ ਵੀ ਤੂੰ ਇਹ ਕੰਮ ਕਰਦਾ ਗਾ।
ਹੂੰ। ਅੱਛਾ, ਜਿਹੜੇ ਤੁਹਾਡੇ ਰੈਗੂਲਰ ਕਸਟਮਰ ਆ ਤੁਹਾਡੇ ਤੋਂ ਹੀ ਸਬਜ਼ੀ ਲੈਂਦੇ ਵੀ ਹੋਰ ਨਹੀਂ ਕਿਤੋਂ ਲੈਂਦੇ?
ਹਾਂ ਹਾਂਜੀ ਹਾਂਜੀ, ਉਹ ਇਕੱਠਾ ਮਤਲਬ ਜਿਵੇਂ ਐਤਵਾਰ ਜਾਣਾ ਗਾ ਅਤੇ ਬੁੱਧਵਾਰ ਤਾਈਂ ਦੀ ਲੈ ਲੈਣੀ ਹੈ।
ਹੂੰ ਹੂੰ
ਅਤੇ ਜੇ ਮੈਂ ਐਤਵਾਰ ਸੌਰੀ, ਬੁੱਧਵਾਰ ਜਾਂਦਾ ਤਾਂ ਐਤਵਾਰ ਦੀ ਲੈ ਲੈਂਦੇ ਹੈਗੇ।
ਠੀਕ ਹੈ।
ਹਾਂਜੀ।
ਤੇ ਐ ਨਹੀਂ ਫਿਰ ਤੁਹਾਡੇ ਤੋਂ ਡਿਮਾਂਡ ਕਰਦੇ ਵੀ ਤੁਸੀਂ ਰੈਗੂਲਰ ਆਓ, ਤੁਸੀਂ ਰੋਜ਼ ਆਇਆ ਕਰੋ, ਵੀ ਹਫਤੇ 'ਚ 2 ਦਿਨ ਘੱਟ ਨੇ?
ਨਹੀਂ ਜੀ, ਇੰਨੀ ਸਬਜ਼ੀ ਨਹੀਂ ਹੁੰਦੀ ਗੀ ਫਿਰ। ਉਹ ਉਸ ਹਿਸਾਬ ਨਾਲ ਇਹਦਾ ਵੀ ਹਿਸਾਬ ਕਿਤਾਬ ਮਸਾਂ ਕੀਤਾ ਹੈਗਾ, ਕਿਤੇ ਤਾਂ ਅੱਗੇ ਵੱਧ ਜਾਂਦੀ ਸੀ, ਕਿਤੇ ਘੱਟ ਜਾਂਦੀ ਸੀ।
ਸਬਜ਼ੀ
ਹੁਣ ਜਾ ਕੇ ਸੈੱਟ ਹੋਇਆ ਕੰਮ ਵੀ ਜਿੰਨੀ ਕੁ ਗੋਭੀ ਲੱਗਣੀ ਉਨੀ ਕੁ ਗੋਭੀ ਲਾਤੀ। ਤੇ ਉਹ ਤੁਸੀਂ ਦੇਖਿਆ ਹੀ ਆ ਵੀ ਪਹਿਲਾਂ ਗੋਭੀ ਚੱਲੀ ਜਾਂਦੀ ਆ, ਜਦੋਂ ਇਹ ਖਤਮ ਹੋ ਦੂਜੀ ਚੱਲ ਪਊ, ਉਸ ਤੋਂ ਬਾਅਦ ਅੱਜ ਲਿਆ ਕੇ ਲਾਉਣੀ ਹੈਗੀ, ਉਹ ਲਾ ਦਿਆਂਗੇ, ਉਹ ਚੱਲ ਪਊਗੀ।
ਤੁਹਾਡੇ ਜਿਹੜੇ ਮਿਸਿਸ ਹੈ ਉਹ ਵੀ ਅਸੀਂ ਸੁਣਿਆ ਕਿ ਸਾਗ ਵਗੈਰਾ ਘਰੇ ਬਣਾ ਕੇ, ਘਰੇ ਆਪਦੇ ਹੱਥੀਂ ਤਿਆਰ ਕਰਕੇ ਚੁੱਲ੍ਹੇ ਦਾ, ਉਹ ਵੀ ਤੁਸੀਂ ਉੱਥੇ ਲੈ ਕੇ ਜਾਂਦੇ ਹੋ ਬਣਿਆ ਬਣਾਇਆ ਸਾਗ?
ਹਾਂਜੀ, ਉਹ ਅਸੀਂ ਹਾਰੇ 'ਚ ਬਣਾਉਣੇ ਆਗੇ, ਸਾਗ ਬਣਾਉਣੇ ਆਗੇ ਤੇ ਅਚਾਰ ਪਾਉਣੇ ਆਗੇ ਤੇ ਲੱਸੀ ਬਣਾ ਕੇ ਲੈ ਜਾਂਦੇ ਆ ਆਪਦੀ ਕਾੜਨੀ ਵਾਲੀ।
ਅੱਛਾ ਜੀ। ਵੈਰੀ ਗੁੱਡ ਜੀ।
ਹਾਂਜੀ।
ਜੀ, ਬਹੁਤ ਮਿਹਨਤ ਕਰ ਰਹੇ ਹੋ ਜੀ ਤੁਸੀਂ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਆ ਘੱਟ 50 ਹੋ ਗਈ ਜੀ।
ਅੱਛਾ, 61 50 ਹੋ ਗਏ।
ਹਾਂਜੀ।
ਅੱਛਾ ਅੱਛਾ ਜੀ। ਜੀ। ਤੇ ਮਤਲਬ ਤੁਹਾਡੇ ਬੱਚੇ, ਹੋਰ ਪਰਿਵਾਰ ਦੇ ਮੈਂਬਰ, ਇੱਕ ਤਾਂ ਤੁਸੀਂ ਉਹ ਕੰਮ ਕਰਦੇ ਹੋ, ਤੁਹਾਡੇ ਮਿਸਿਸ ਕੰਮ ਕਰਦੇ ਨੇ, ਹੋਰ ਬੱਚੇ ਕੀ ਕੰਮ ਕਾਰ ਕਰਦੇ ਨੇ?
ਬੱਚਾ ਪੜ੍ਹਦਾ ਜੀ, ਚੰਡੀਗੜ੍ਹ ਐਡਮਿਸ਼ਨ ਮਿਲੀ ਹੋਈ ਆ ਉਹਨੂੰ। ਉਹ ਚੰਡੀਗੜ੍ਹ ਪੜ੍ਹਦਾ ਗਾ।
ਅੱਛਾ ਜੀ।
ਉਹ ਕਹਿੰਦਾ ਮੈਂ ਪੜ੍ਹਨਾ ਗਾ, ਮੈਂ ਕਿਹਾ ਵੀ ਪੜ੍ਹ ਲਾ ਤੂੰ।
ਅੱਛਾ ਜੀ।
ਹਾਂਜੀ।
ਵੈਸੇ ਵੀ ਇੱਕ ਇੱਕ ਕਿੱਲਾ ਜਿਹੜਾ ਜ਼ਮੀਨ ਦਾ ਹੈਗਾ ਉਹ ਘੱਟ ਹੈ, ਉਹਦੇ ਵਿੱਚ ਗੁਜ਼ਾਰਾ ਜਿਹੜਾ ਅੱਜ ਕੱਲ੍ਹ ਦੇ ਬੱਚੇ ਦਾ ਹੋਣਾ ਥੋੜ੍ਹਾ ਮੁਸ਼ਕਿਲ ਹੈ।
ਹਾਂਜੀ, ਇਹ ਤਾਂ ਹੈ ਹੀ। ਹੁਣ ਵੀ ਮੈਂ ਤਾਂ ਚੱਲ ਕਰੀ ਜਾਂਦਾ ਇੱਕ ਕਿੱਲੇ ਵਾਲਾ, ਉਹ ਜਵਾਕਾਂ ਨੇ ਕਦੋਂ ਪੂਰੀ ਪਾਈ ਇੱਕ ਕਿੱਲੇ ਤੇ।
ਹੂੰ
ਮੈਂ ਵੀ ਪੜ੍ਹ ਲਾ ਆਪਦਾ, ਕੋਈ ਨੌਕਰੀ ਨਾਕਰੀ ਲੱਭ ਲਾ ਆਪਦੀ।
ਹੂੰ। ਜੀ ਜੀ। ਅੱਛਾ ਗੁਰਦੀਪ ਸਿੰਘ ਜੀ, ਇਦੋਂ ਪਹਿਲਾਂ ਤੁਸੀਂ ਕਣਕ ਵਗੈਰਾ ਬੀਜਦੇ ਸੀ ਜਾਂ ਫਿਰ ਜਿਹੜਾ ਝੋਨਾ ਹੁੰਦਾ ਉਹਦੀ ਬਿਜਾਈ ਕਰਦੇ ਸੀ?
ਨਹੀਂ, ਉਦੋਂ ਪਹਿਲਾਂ ਤਾਂ ਮੈਂ ਨਰਮਾ ਬੀਜਦਾ ਹੁੰਦਾ ਸੀਗਾ ਜੀ। ਉਸ ਤੋਂ ਇੱਕ ਸਾਲ ਝੋਨਾ ਲਾਇਆ, ਇਹ ਪਾਣੀ ਪੂਣੀ ਦਾ ਬਾਹਲਾ ਖਾਂਦਾ ਹੈਗਾ, ਮੁੜ ਕੇ ਮੈਂ ਛੱਡਤਾ, ਸਬਜ਼ੀ ਵਾਲੇ ਪਾਸੇ ਆ ਗਿਆ।
ਅੱਛਾ ਜੀ। ਠੀਕ ਹੈ ਜੀ। ਤਾਂ ਇਹਦੇ ਵਿੱਚ ਫਿਰ ਜਿਹੜਾ ਆਪਣਾ ਕੋਈ ਬਿਜਲੀ ਦਾ ਖਰਚਾ ਹੈ, ਮੋਟਰਾਂ ਦਾ ਖਰਚਾ, ਉਹ ਫਿਰ ਤੁਸੀਂ ਕਿਵੇਂ ਕਰਦੇ ਹੋ ਮੈਨੇਜ?
ਨਹੀਂ ਜੀ, ਮੇਰੇ ਸੋਲਰ ਸਿਸਟਮ ਲੱਗਿਆ ਹੋਇਆ ਹੈਗਾ।
ਸੋਲਰ ਸਿਸਟਮ ਹੈਗਾ।
ਹਾਂਜੀ, ਮੋਟਰ ਮੇਰਾ ਖੇਤ ਪਾਲੀ ਜਾਂਦੀ ਹੈ ਜੀ।
ਅੱਛਾ ਜੀ। ਓਕੇ ਓਕੇ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਸਾਨੂੰ ਜਾਣਕਾਰੀ ਦੇਣ ਦੇ ਲਈ।
ਓਕੇ ਜੀ।
ਤੁਸੀਂ ਆਪਣੀ ਤਾਂ ਦੇਖੋ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਹਰੇਕ ਇਨਸਾਨ ਆਪਣੇ ਲਈ ਤਾਂ ਵਧੀਆ ਸੋਚਦਾ ਹੀ ਹੈ, ਕਰਦਾ ਹੀ ਹੈ, ਪਰ ਇਹ ਜੋ ਤੁਸੀਂ ਕੰਮ ਕਰ ਰਹੇ ਹੋ ਇਹਦੇ ਨਾਲ ਤੁਸੀਂ ਹੋਰਾਂ ਦੀ ਸਿਹਤ ਵੀ ਜਿਹੜੀ ਆ ਉਹ ਤੰਦਰੁਸਤ ਰੱਖ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਔਰ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਇਹ ਯੋਗਦਾਨ ਜਿਹੜਾ ਹੈਗਾ ਸੁਸਾਇਟੀ ਦੇ ਵਿੱਚ ਪਾਉਣ ਦਾ। ਸਾਨੂੰ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਿਆ, ਬੜੀ ਪੋਜ਼ੀਟਿਵਿਟੀ ਸਾਨੂੰ ਫੀਲ ਹੋਈ। ਔਰ ਮੈਂ ਦੇਖ ਰਹੀ ਸੀਗੀ ਕਿ ਗੰਡੋਏ ਜਿਹੜੇ ਹੈ ਉਹ ਵੀ ਤੁਹਾਡੇ ਖੇਤਾਂ ਦੇ ਵਿੱਚ ਨਜ਼ਰ ਆਉਂਦੇ, ਉਹ ਆਮ ਤੌਰ ਤੇ ਖੇਤਾਂ 'ਚ ਗੰਡੋਏ ਵੀ ਨਹੀਂ ਦਿਖਦੇ ਹੈ।
ਹਾਂਜੀ ਹਾਂਜੀ। ਆਹ ਫਿਰਦੇ ਆ ਜੀ, ਆਹ ਸੀਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ।
ਓਕੇ ਜੀ, ਓਕੇ ਓਕੇ।
ਸਾਡੇ ਸੀਗੇ ਕਿਸਾਨ ਗੁਰਦੀਪ ਸਿੰਘ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਹੈ, ਮਹਿਮਾ ਸਵਾਈ ਪਿੰਡ ਤੋਂ ਇਹ ਬਿਲੋਂਗ ਕਰਦੇ ਨੇ ਔਰ ਜੈਵਿਕ ਖੇਤੀ ਕਰ ਰਹੇ ਨੇ ਪਿਛਲੇ 20-22 ਸਾਲਾਂ ਤੋਂ। ਔਰ ਇਸ ਖੇਤੀ ਦੇ ਵਿੱਚ ਆਉਣ ਤੋਂ ਬਾਅਦ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਐਂਟਾਇਰਲੀ ਬਦਲ ਗਈ ਹੈ। ਔਰ ਮੁਨਾਫਾ ਹੋਵੇ ਚਾਹੇ ਨਾ ਹੋਵੇ, ਘੱਟ ਹੋਵੇ ਵੱਧ ਹੋਵੇ, ਪਰ ਇਹ ਜੋ ਕਿਸਾਨ ਹੈ ਇਹ ਆਪਣੀ ਸਿਹਤ ਦੇ ਨਾਲ ਤੇ ਹੋਰਾਂ ਲੋਕਾਂ ਦੀ ਸਿਹਤ ਦੇ ਨਾਲ ਜਿਹੜਾ ਹੈਗਾ ਖਿਲਵਾੜ ਨਹੀਂ ਕਰਨਾ ਚਾਹੁੰਦੇ। ਔਰ ਬਹੁਤ ਹੀ ਸੋਹਣੇ ਢੰਗ ਦੇ ਨਾਲ ਜਿਹੜਾ ਹੈਗਾ ਹਫਤੇ ਦੇ ਵਿੱਚ ਦੋ ਵਾਰੀ ਹਰ ਹਰ ਵੀਕ ਬੁੱਧਵਾਰ ਅਤੇ ਐਤਵਾਰ ਨੂੰ ਬਠਿੰਡਾ ਜਾ ਕੇ ਉੱਥੇ ਆਪਣੀ ਜਿਹੜੀ ਸਬਜ਼ੀ ਹੈ ਉਹ ਵੇਚਦੇ ਨੇ।
ਐਤਵਾਰ।
ਔਰ ਇਹਨਾਂ ਦੇ ਜਿਹੜੇ ਗ੍ਰਾਹਕ ਨੇ ਉਹਨਾਂ ਨੂੰ ਹਮੇਸ਼ਾ ਹੀ ਇਹਨਾਂ ਦੀ ਉਡੀਕ ਰਹਿੰਦੀ ਹੈ। ਦੇਖਦੇ ਰਹੋ Punjab news. ਧੰਨਵਾਦ।